ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Lifestyle with shan Aulakh channel ਤੇ ਤੁਹਾਡਾ ਸਵਾਗਤ ਹੈ ਤੇ ਉਮੀਦ ਕਰਦਾ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਵਾਸਤੇ ਇੱਕ ਨਵੀਂ ਟਿਪ ਲੈ ਕੇ ਆਏ ਹਾਂ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜਿੱਦਾਂ ਅਸੀਂ ਕੱਪੜੇ ਪ੍ਰੈਸ ਕਰਨ ਵਾਲੀ ਜਿਹੜੀ ਆਇਰਨ ਪ੍ਰੈਸ ਹੁੰਦੀ ਆ, ਤੇ ਉਹਦੇ ਉੱਤੇ ਜਿਹੜੇ ਨਾ ਕੱਪੜਿਆਂ ਦੇ ਜਲਨ ਦੇ ਜਿਹੜੇ ਆ ਉਹ ਨਿਸ਼ਾਨ ਪੈ ਜਾਂਦੇ ਨੇ। ਉਹ ਜਿਹੜੀ ਬੁੜ ਵਗੈਰਾ ਵਾ ਉਹ ਇਕੱਠੀ ਹੋ ਕੇ ਤੇ ਉਹ ਜਿਹੜਾ ਪ੍ਰੈਸ ਦਾ ਜਿਹੜੀ ਆਇਰਨ ਦਾ ਤਵਾ ਹੈ, ਉੱਪਰੋਂ ਪਲੇਟ ਆ, ਉਹ ਜਿਹੜੀ ਹੈ ਨਾ ਉਹ ਜਲੇ ਦੇ ਦਾਗ ਪੈ ਜਾਂਦੇ ਆ। ਤੇ ਅੱਜ ਤੁਹਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਾਂਗੇ ਕਿ ਉਹ ਜਿਹੜੇ ਜਲਨ ਦੇ ਦਾਗ ਅਸੀਂ ਕਿਸ ਤਰ੍ਹਾਂ ਹਟਾ ਸਕਦੇ ਹਾਂ, ਤੇ ਆਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ, ਵੇਖੋ ਤਵੇ ਦੇ ਉੱਪਰ ਜਿਹੜਾ ਵਾ ਇਹ ਪ੍ਰੈਸ ਦੀ ਪਲੇਟ ਆ, ਕਿੱਦਾਂ ਜਲਨ ਦੇ ਨਿਸ਼ਾਨ ਆ। ਤੇ ਕਈ ਲੋਕ ਕੀ ਕਰਦੇ ਆ ਕਿ ਕਹਿੰਦੇ ਆ ਕਿ ਜਿੱਦਾਂ ਛੁਰੀ ਚਾਕੂ ਆ, ਇਹਦੇ ਨਾਲ ਰਗੜ ਕੇ ਤੇ ਇਹ ਦਾਗ ਜਿਹੜੇ ਉਤਾਰ ਦਿਓ, ਇਹ ਬਿਲਕੁਲ ਗਲਤ ਹੈ। ਤੇ ਕਈ ਇਹ ਸੁਜੈਸ਼ਨ ਦਿੰਦੇ ਆ, ਸੁਝਾਅ ਦਿੰਦੇ ਆ ਕਿ ਕੋਲਗੇਟ ਨਾਲ ਸਾਫ਼ ਹੋ ਜੂਗਾ। ਨਹੀਂ ਜੀ, ਇਹ ਕੋਲਗੇਟ ਨਾਲ ਵੀ ਨਹੀਂ ਸਾਫ਼ ਹੋ ਜੂਗਾ ਤੇ ਨਾ ਹੀ ਇਹ ਸਟੀਲ ਵੂਲ ਦੇ ਨਾਲ ਸਾਫ਼ ਹੋ, ਸਟੀਲ ਵੂਲ ਦਾ ਸਾਫ਼ ਤੇ ਹੋ ਜੂਗਾ, ਬਟ ਕੀ ਆ ਜਿਹੜੀ ਇਹ ਪਲੇਟ ਵਾ ਇਹਦੇ ਉੱਪਰ ਜਿਹੜੇ ਸਕ੍ਰੈਚ ਪੈ ਜਾਣਗੇ। ਤੇ ਇਹ ਸਾਫ਼ ਕਿਹਦੇ ਨਾਲ ਹੋਏਗਾ? ਇਹ ਜੀ ਪੈਰਾਸੀਟਾਮੋਲ, ਪੈਰਾਸੀਟਾਮੋਲ ਦੀ ਗੋਲੀ ਜਿਹੜੀ ਜਾਂ ਡੋਲੋ ਦੀ ਗੋਲੀ ਕੋਈ ਵੀ ਆ, ਇਹਦੇ ਨਾਲ ਪ੍ਰੈਸ ਦੀ ਪਲੇਟ ਆ ਜਿਹੜੇ ਉੱਪਰਲਾ ਜਲਿਆ ਹੋਇਆ ਪਾਰਟ ਆ ਉਹ ਬਿਲਕੁਲ ਸਾਫ਼ ਹੋ ਜਾਏਗਾ। ਤੇ ਸਭ ਤੋਂ ਪਹਿਲਾਂ ਕੀ ਕਰਾਂਗੇ ਕਿ ਪ੍ਰੈਸ ਨੂੰ ਔਨ ਕਰਕੇ ਤੇ ਇਹਦੇ ਇਹਨੂੰ ਪੂਰੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇ ਜਦੋਂ ਪ੍ਰੈਸ ਪੂਰੀ ਤਰ੍ਹਾਂ ਗਰਮ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਅਸੀਂ ਕੀ ਕਰਨਾ ਹੈ, ਪੈਰਾਸੀਟਾਮੋਲ ਦੀ ਜਿਹੜੀ ਗੋਲੀ ਆ ਉਹ ਲੈਣੀ ਹੈ। ਪੈਰਾਸੀਟਾਮੋਲ ਦੀ ਗੋਲੀ ਦੇ ਨਾਲ ਹੀ ਇਹ ਜਿਹੜੀ ਬਹੁਤ ਆਸਾਨੀ ਦੇ ਨਾਲ ਸਾਫ਼ ਹੋ ਜਾਏਗਾ। ਗੋਲੀ ਨੂੰ ਲੈ ਕੇ ਤੇ ਇਹ ਜਿਹੜੀ ਇੱਕ ਟੈਬਲੇਟ ਅਸੀਂ ਲੈ ਲੈਣੀ ਆ, ਤੇ ਇਹ ਇੱਕ ਟੈਬਲੇਟ ਲੈ ਕੇ ਤੇ ਫਿਰ ਅਸੀਂ ਕੀ ਕਰਨਾ ਹੈ ਕਿ ਜਿਹੜਾ ਸਵਿਚ ਔਨ ਕੀਤਾ ਹੈ ਪ੍ਰੈਸ ਨੂੰ ਕਰ ਦੇਣਾ ਅਸੀਂ ਆਫ। ਤੇ ਇਹਨੂੰ ਬੜੀ ਸਾਵਧਾਨੀ ਦੇ ਨਾਲ ਵੀ ਤੁਹਾਡਾ ਕਿਤੇ ਹੱਥ ਨਾ ਜਲ ਜੇ, ਕਿਉਂਕਿ ਪ੍ਰੈਸ ਜਿਹੜੀ ਆ ਬਹੁਤ ਗਰਮ ਹੈ, ਜਾਂ ਕਿਸੇ ਚੀਜ਼ ਦੀ ਹੈਲਪ ਨਾਲ ਤੁਸੀਂ ਫੜ ਲਓ ਜੇ ਤੁਹਾਡੇ ਕੋਲ ਨਹੀਂ ਇਹ ਇਸ ਤਰ੍ਹਾਂ ਫੜੀ ਜਾਂਦੀ। ਤੇ ਫਿਰ ਗੋਲੀ ਨੂੰ ਤੁਸੀਂ ਲੈ ਕੇ ਇਹਨੂੰ ਟੈਬਲੇਟ ਨੂੰ ਤੇ ਜਿੱਥੇ ਜਲਿਆ ਹੋਇਆ ਪਾਰਟ ਵਾ ਉਹਦੇ ਉੱਤੇ ਜਿਹੜਾ ਤੁਸੀਂ ਇਹਨੂੰ ਰਗੜਨਾ ਸ਼ੁਰੂ ਕਰ ਦੇਣਾ ਹੈ। ਤੇ ਇਹਨੂੰ ਤੁਸੀਂ ਲਗਾਤਾਰ ਇਸ ਤਰ੍ਹਾਂ ਤਰੀਕੇ ਦੇ ਨਾਲ ਉੱਪਰ ਘਸਾਉਂਦੇ ਜਾਣਾ ਹੈ। ਤੇ ਇਹ ਜਿਹੜਾ ਪਾਰਟ ਜਲਿਆ ਹੋਇਆ ਹੈ ਇਹ ਆਪਣੇ ਆਪ ਮੈਲਟ ਹੋ ਹੋ ਕੇ ਇਸ ਟੈਬਲੇਟ ਦੇ ਨਾਲ ਪਿਘਲਣਾ ਸ਼ੁਰੂ ਹੋ ਜਾਏਗਾ ਤੇ ਮੈਲਟ ਹੋ ਹੋ ਕੇ ਤੇ ਇਹ ਨਿਕਲਣਾ ਸ਼ੁਰੂ ਹੋ ਜਾਏਗਾ। ਤੇ ਫਿਰ ਤੁਸੀਂ ਕਿਸੇ ਵੇਸਟ ਕੱਪੜੇ ਦੀ ਹੈਲਪ ਦੇ ਨਾਲ, ਲਾਗੇ ਆਪਣੇ ਤੁਸੀਂ ਕੱਪੜਾ ਰੱਖਣਾ ਹੈ, ਵੇਸਟ ਕੱਪੜੇ ਦੀ ਹੈਲਪ ਦੇ ਨਾਲ ਇਹਨੂੰ ਗਰਮ ਗਰਮ ਨੂੰ ਤੁਸੀਂ ਇਹਨੂੰ ਸਾਫ਼ ਕਰਦੇ ਜਾਣਾ, ਕਿਉਂਕਿ ਜੇ ਇਹ ਉੱਪਰ ਸੁੱਕ ਗਿਆ ਤਾਂ ਫਿਰ ਜੰਮ ਜਾਏਗਾ। ਤੇ ਇਹ ਮੈਲਟ ਇਸ ਟੈਬਲੇਟ ਦੇ ਨਾਲ ਹੁੰਦਾ ਹੈ। ਦੇਖੋ ਅੱਗੇ ਨਾਲੋਂ ਕਿੰਨਾ ਫਰਕ ਪੈ ਗਿਆ। ਇਹ ਇਹ ਜਿੰਨਾ ਦੇਰ ਤੱਕ ਇਹ ਸਾਫ਼ ਨਹੀਂ ਹੁੰਦਾ ਤੇ ਤੁਸੀਂ ਇਹਨੂੰ ਟੈਬਲੇਟ ਨੂੰ ਇਸੇ ਤਰ੍ਹਾਂ ਇਹਦੇ ਉੱਪਰ ਘਸਾਉਂਦੇ ਜਾਓ, ਕਿਉਂਕਿ ਜੇ ਇਸ ਤਰ੍ਹਾਂ ਜਲਿਆ ਹੋਇਆ ਜਿਹੜਾ ਇਹ ਪਾਰਟ ਵਾ, ਜਦੋਂ ਅਸੀਂ ਕਿਸੇ ਹੈਵੀ ਸੂਟ ਜਿੱਦਾਂ ਸਿਲਕ, ਕਰੇਪ, ਕਿਸੇ ਵੀ ਸੂਟ ਨੂੰ ਪ੍ਰੈਸ ਕਰਦੇ ਹਾਂ ਤੇ ਇਹ ਕੱਪੜੇ ਨੂੰ ਬੜੀ ਛੇਤੀ ਜਿਹੜਾ ਵਾ ਉਹ ਜਿਹੜਾ ਆਪਣੇ ਨਾਲ ਚਿਪਕਾਉਂਦਾ ਏ ਅਤੇ ਫਿਰ ਜਿਹੜੀ ਆ ਉਹ ਕੱਪੜੇ ਨੂੰ ਜਲਣ ਦਾ ਡਰ ਹੁੰਦਾ ਹੈ। ਅਤੇ ਇਸ ਤਰੀਕੇ ਦੇ ਨਾਲ ਅਸੀਂ ਰਗੜ ਰਗੜ ਕੇ ਸਾਫ਼ ਕਰਕੇ, ਅਤੇ ਪ੍ਰੈਸ ਜੇ ਠੰਡੀ ਹੋ ਜਾਵੇ ਤਾਂ ਤੁਸੀਂ ਇਹਨੂੰ ਫੇਰ ਗਰਮ ਕਰ ਲੈਣਾ, ਅਤੇ ਇਸ ਤਰੀਕੇ ਦੇ ਨਾਲ ਅਸੀਂ ਬੜੀ ਆਸਾਨੀ ਦੇ ਨਾਲ ਇਹ ਜਿਹੜਾ ਜਲਿਆ ਹੋਇਆ ਨਿਸ਼ਾਨ ਉੱਥੋਂ ਹਟਾ ਸਕਦੇ ਹਾਂ। ਅਤੇ ਹੁਣ ਦੇਖੋ ਤੁਸੀਂ, ਜਿਹੜਾ ਇਹ ਉੱਪਰਲੀ ਪਲੇਟ ਆ ਉਹ ਸਾਫ਼ ਹੋ ਗਈ ਹੈ। ਨੋਰਮਲ ਜਿਹੜਾ ਬਾਕੀ ਦਾਗ ਵਾ, ਕਿਉਂਕਿ ਇਹ ਪ੍ਰੈਸ ਜਿਹੜੀ ਆ ਪੁਰਾਣੀ ਆ, ਘਸ ਗਈ ਆ, ਇਸ ਤਰ੍ਹਾਂ ਨੋਰਮਲ ਦਾਗ ਤਾਂ ਰਹੇਗਾ, ਬਟ ਜਿਹੜਾ ਉੱਤੇ ਜਲਿਆ ਹੋਇਆ ਏ, ਉਹ ਕੱਪੜੇ ਲੱਗੇ ਹੋਏ ਬੋਰਡ ਜਿਹੜੀ ਇਕੱਠੀ ਹੋਈ ਹੁੰਦੀ ਆ, ਉਹ ਬਿਲਕੁਲ ਐਨ ਸਾਫ਼ ਹੋ ਜਾਏਗੀ ਅਤੇ ਤੇ ਜਿਹੜਾ ਬਿਲਕੁਲ ਤੁਹਾਡੇ ਜਿਹੜਾ ਕੱਪੜਾ ਵਾ ਕੋਈ ਵੀ ਨਾਲ ਨਹੀਂ ਜੁੜੇਗਾ। ਅਤੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ।